ਸਿੱਖਾਂ ਨੇ ਆਪਣੇ ਸ਼ਹੀਦਾਂ, ਯੋਧਿਆਂ ਅਤੇ ਨਾਇਕਾਂ ਨੂੰ ਹਮੇਸ਼ਾ ਸਿਰ ਮੱਥੇ ਸਤਿਕਾਰ ਦਿੱਤਾ ਹੈ ਤੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਇਨਕਲਾਬੀਆਂ ਦਾ ਨਾਮ ਰਹਿੰਦੀ ਦੁਨੀਆ ਤੱਕ ਚੱਲਦਾ ਰਹੇ। ਪਰ ਕੌਮ ਇਸ ਗੱਲੋਂ ਸਦਾ ਅਵੇਸਲੀ ਰਹੀ ਹੈ ਕਿ ਸਿੱਖਾਂ ਨੂੰ ਕਤਲ ਕਰਵਾਉਣ ਵਾਲੇ, ਉਹਨਾਂ ਦਾ ਬੀਜ ਨਾਸ ਲਈ ਰਾਹ ਪੱਧਰਾ ਕਰਨ ਵਾਲੇ ਤੇ ਦੁਸ਼ਮਣ ਦਾ ਸਾਥ ਦੇਣ ਵਾਲੇ ਧੋਖੇਬਾਜ਼ ਗੱਦਾਰਾਂ ਦਾ ਸੱਚ ਨਵੀਂ ਪੀੜ੍ਹੀ ਅੱਗੇ ਦੱਸਿਆ ਜਾਂਦਾ। ਉਂਝ ਤਾਂ ਸਿੱਖ ਕੌਮ ਨਾਲ ਗੱਦਾਰੀ ਕਰਨ ਵਾਲੇ ਸੈਂਕੜਿਆਂ ਦੀ ਗਿਣਤੀ 'ਚ ਹੋਣਗੇ। ਵੱਡੇ ਛੋਟੇ, ਅਮੀਰ ਚੌਧਰੀ ਤੇ ਸਮੇਂ ਦੇ ਸਿਆਸਤਦਾਨ ਇਸ ਸੂਚੀ 'ਚ ਸ਼ਾਮਲ ਕੀਤੇ ਜਾ ਸਕਦੇ ਨੇ। ਪਰ ਅਸੀਂ ਵੀਹਵੀਂ ਸਦੀ ਅਤੇ ਹੁਣ ਤੱਕ ਦੇ ਚੋਟੀ ਦੇ ਪੰਜ ਗੱਦਾਰਾਂ ਨੂੰ ਚੁਣਨਾ ਚਾਹੁੰਦੇ ਹਾਂ ਤੁਹਾਡੀ ਮਦਦ ਦੇ ਨਾਲ। ਪੰਜਵੇਂ ਨੰਬਰ ਤੇ ਸੁੰਦਰ ਸਿੰਘ ਮਜੀਠੀਆ ਨੂੰ ਰੱਖਿਆ ਜਾ ਸਕਦਾ ਹੈ। ਅੰਗਰੇਜ਼ਾਂ ਨਾਲ ਭਾਈਵਾਲੀ ਦੀ ਬਦੌਲਤ ਸੁੰਦਰ ਸਿੰਘ ਨੂੰ ਸਰ ਬਹਾਦਰ ਦਾ ਖਿਤਾਬ ਮਿਲਿਆ ਸੀ। ਇਹਦੇ ਬਜ਼ੁਰਗ ਜਨਰਲ ਸੂਰਤ ਸਿੰਘ ਨੇ ਵੀ ਪੁੱਜ ਕੇ ਅੰਗਰੇਜ਼ਾਂ ਦਾ ਸਾਥ ਦਿੱਤਾ। ਸਿੱਖ ਕੌਮ ਦੇ ਯੋਧੇ ਸੁੰਦਰ ਸਿੰਘ ਬੱਬਰ ਮਖਸੂਸਪੁਰੀ ਨੇ ਆਪਣੇ ਜਾਣਕਾਰਾਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਸੁੰਦਰ ਸਿੰਘ ਮਜੀਠੀਆ ਮਹੰਤ ਨਰੈਣ ਦਾਸ ਨੂੰ ਨਨਕਾਣਾ ਸਾਹਿਬ ਵਿਖੇ ਬਿਠਾਉਣ ਲਈ ਜ਼ਿੰਮੇਵਾਰ ਸੀ ਤੇ ਉਸਨੇ ਨਰੈਣ ਦਾਸ ਨਾਲ ਅਖੀਰ ਤੱਕ ਦੋਸਤੀ ਨਿਭਾਈ। ਇਸ ਬਾਰੇ ਉਸ ਵੇਲੇ ਪੂਰਾ ਸਿੱਖ ਜਗਤ ਜਾਣਦਾ ਸੀ, ਪਰ ਅੰਗਰੇਜ਼ ਹਕੂਮਤ ਦੇ ਨਾਲ ਸਾਂਝ ਰੱਖਣ ਕਾਰਨ ਇਸ ਸੱਚ ਨੂੰ ਖਬਰ ਨਹੀਂ ਬਣਨ ਦਿੱਤਾ ਗਿਆ। ਆਪਣੀ ਕਿਤਾਬ ਬੱਬਰਾਂ ਦੇ ਇਤਿਹਾਸ 'ਚ ਸੁੰਦਰ ਸਿੰਘ ਬੱਬਰ ਨੇ ਜ਼ਿਕਰ ਕੀਤਾ ਹੈ ਕਿ ਉਹਨੀਂ ਦਿਨੀਂ ਸਿੱਖ ਅਕਸਰ ਹੀ ਇਹ ਗੱਲਾਂ ਖੁੱਲ੍ਹ ਕੇ ਕਰਦੇ ਸਨ ਕਿ ਨਨਕਾਣਾ ਸਾਹਿਬ ਦੇ ਖੂਨੀ ਸਾਕੇ ਲਈ ਸੁੰਦਰ ਸਿੰਘ ਮਜੀਠੀਏ ਨੇ ਅੰਗਰੇਜ਼ਾਂ ਨੂੰ ਨਰੈਣ ਦਾਸ ਦੀ ਮਦਦ ਕਰਨ ਲਈ ਕਿਹਾ ਸੀ। ਇਸ ਦੇ ਨਾਲ ਹੀ ਮਜੀਠੀਆ ਉੱਨੀ ਸੌ ਉੱਨੀ 'ਚ ਜਨਰਲ ਡਾਇਰ ਨੂੰ ਅਕਾਲ ਤਖਤ ਤੇ ਸਰੋਪਾ ਦਿਵਾਉਣ ਅਤੇ ਉੱਨੀ ਸੌ ਤੇਈ 'ਚ ਬੱਬਰਾਂ ਦੇ ਖਿਲਾਫ ਅਕਾਲ ਤਖਤ ਤੋਂ ਫਤਵਾ ਜਾਰੀ ਕਰਵਾਉਣ ਲਈ ਜ਼ਿੰਮੇਵਾਰ ਸੀ। ਮਜੀਠੀਆ ਤੇ ਇਹ ਵੀ ਦੋਸ਼ ਲੱਗਦੇ ਸਨ ਕਿ ਉਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੋਟ ਸਿਸਟਮ ਰਾਹੀਂ ਚੋਣ ਦੀ ਵਿਧੀ ਨੂੰ ਪਾਸ ਕਰਵਾਇਆ ਸੀ, ਜਿਹੜੀ ਹੁਣ ਤੱਕ ਸਿੱਖਾਂ ਦੀ ਸਿਰਦਰਦੀ ਬਣੀ ਹੋਈ ਹੈ। ਚੌਥੇ ਨੰਬਰ ਤੇ ਮਾਸਟਰ ਤਾਰਾ ਸਿੰਘ ਨੂੰ ਯਾਦ ਕੀਤਾ ਜਾਂਦਾ ਹੈ। ਮਾਸਟਰ ਤਾਰਾ ਸਿੰਘ ਨੂੰ ਸਿੱਖਾਂ ਦੀ ਇੱਕ ਵੱਡੀ ਗਿਣਤੀ ਭੁੱਲੜ ਅਤੇ ਸਿੱਧੜ ਸਿੱਖ ਆਗੂ ਮੰਨਦੀ ਹੈ, ਪਰ ਪੰਜਾਬ ਦੀ ਵੰਡ ਵੇਲੇ ਉਹਨਾਂ ਵੱਲੋਂ ਨਿਭਾਈ ਗਈ ਨਕਾਰਾਤਮਕ ਪਹੁੰਚ ਨੇ ਦਸ ਲੱਖ ਸਿੱਖਾਂ ਦੇ ਕਤਲਾਂ ਦਾ ਰਾਹ ਤਿਆਰ ਕੀਤਾ ਸੀ। ਜੇ ਮਾਸਟਰ ਜੀ ਥੋੜਾ ਦੂਰਦ੍ਰਿਸ਼ਟੀ ਅਤੇ ਸੂਝ ਤੋਂ ਕੰਮ ਲੈਂਦੇ ਤਾਂ ਸਿੱਖਾਂ ਨੂੰ ਆਜ਼ਾਦ ਮੁਲਕ ਭਾਵੇਂ ਨਾ ਮਿਲਦਾ, ਪਰ ਕਤਲੋ ਗਾਰਤ ਨੂੰ ਰੋਕਿਆ ਜਾ ਸਕਦਾ ਸੀ ਜਾਂ ਨਨਕਾਣਾ ਸਾਹਿਬ ਤੇ ਲਾਹੌਰ ਨੂੰ ਸਿੱਖਾਂ ਤੋਂ ਦੂਰ ਨਾ ਹੋਣ ਦਿੱਤਾ ਜਾਂਦਾ। ਉੱਨੀ ਸੌ ਸੰਤਾਲੀ 'ਚ ਮਾਸਟਰ ਤਾਰਾ ਸਿੰਘ ਵੱਲੋਂ ਸਪਸ਼ਟ ਸਟੈਂਡ ਨਾ ਲਏ ਜਾਣ ਦਾ ਕੌਮ ਨੂੰ ਹੁਣ ਤੱਕ ਭੁਗਤ ਭੋਗੀ ਹੋਣਾ ਪੈ ਰਿਹਾ।
ਜੂਨ ਉੱਨੀ ਸੌ ਚੁਰਾਸੀ 'ਚ ਸ੍ਰੀ ਦਰਬਾਰ ਸਾਹਿਬ ਤੇ ਭਾਰਤੀ ਫੌਜਾਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਹਰਚੰਦ ਸਿੰਘ ਲੌਂਗੋਵਾਲ ਨੇ ਹੱਥ ਖੜੇ ਕਰਕੇ ਆਤਮ ਸਮਰਪਣ ਕੀਤਾ ਸੀ, ਜਦਕਿ ਉਸਨੇ ਅਕਾਲ ਤਖਤ ਤੇ ਅਰਦਾਸ ਕਰਕੇ ਸਹੁੰ ਚੁੱਕੀ ਸੀ ਕਿ ਫੌਜ ਉਹਨਾਂ ਦੀਆਂ ਲਾਸ਼ਾਂ ਤੋਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਵੇਗੀ। ਇਹਦੇ ਬਾਅਦ ਲੌਂਗੋਵਾਲ ਨੇ ਰਾਜੀਵ ਗਾਂਧੀ ਨਾਲ ਸਮਝੌਤਾ ਕਰਕੇ ਹਜ਼ਾਰਾਂ ਸਿੱਖਾਂ ਦੇ ਡੁੱਲੇ ਖੂਨ ਅਤੇ ਪੰਜਾਬ ਦੇ ਹਿੱਤਾਂ ਨੂੰ ਕੇਂਦਰ ਪਾਸ ਵੇਚ ਦਿੱਤਾ ਸੀ। ਸਿਆਸੀ ਮਾਹਿਰ ਮੰਨਦੇ ਨੇ ਕਿ ਇੱਕ ਸਿੱਖਾਂ ਦਾ ਮੋਹਰੀ ਸਿਆਸੀ ਆਗੂ ਹੋਣ ਦੀ ਵਜ੍ਹਾ ਨਾਲ ਉਹ ਜੂਨ ਉੱਨੀ ਸੌ ਚੁਰਾਸੀ 'ਚ ਕੇਂਦਰ ਖਿਲਾਫ ਨਿੱਘਰ ਸਟੈਂਡ ਲੈ ਕੇ ਭਾਰਤੀ ਫੌਜ ਦੇ ਹਮਲੇ ਨੂੰ ਰੋਕ ਸਕਦਾ ਸੀ। ਦੂਜੇ ਨੰਬਰ ਤੇ ਗੱਲ ਕਰਦੇ ਹਾਂ ਗਿਆਨੀ ਜ਼ੈਲ ਸਿੰਘ ਦੀ। ਗਿਆਨੀ ਦੀ ਡਿਗਰੀ ਅਤੇ ਗੁਰੂ ਗ੍ਰੰਥ ਸਾਹਿਬ ਦੀ ਵਿੱਦਿਆ ਹਾਸਲ ਕਰਨ ਦੇ ਨਤੀਜੇ ਵਜੋਂ ਜ਼ੈਲ ਸਿੰਘ ਨੂੰ ਗਿਆਨੀ ਸ਼ਬਦ ਦੇ ਅਗੇਤਰ ਲਾ ਕੇ ਬੁਲਾਇਆ ਜਾਂਦਾ ਸੀ। ਜ਼ੈਲ ਸਿੰਘ ਨੂੰ ਸਿੱਖਾਂ ਦੇ ਧਾਰਮਿਕ ਮਸਲਿਆਂ ਦੀ ਸਮਝ ਹੋਣ ਕਾਰਨ ਇੱਕ ਉਦਾਰਵਾਦੀ ਕਾਂਗਰਸੀ ਸਿੱਖ ਲੀਡਰ ਵਜੋਂ ਵੀ ਜਾਣਿਆ ਜਾਂਦਾ ਸੀ। ਪਰ ਜੂਨ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਤੇ ਹਮਲੇ ਦੌਰਾਨ ਫੌਜਾਂ ਨੂੰ ਹਰੀ ਝੰਡੀ ਦੇਣ ਸਮੇਂ ਵੱਟੀ ਚੁੱਪ ਉਸ ਨੂੰ ਗੱਦਾਰਾਂ ਦੀ ਸੂਚੀ 'ਚ ਸਥਾਨ ਪੱਕਾ ਕਰਨ ਲਈ ਕਾਫੀ ਹੈ। ਭਾਰਤ ਦੇ ਰਾਸ਼ਟਰਪਤੀ ਵਜੋਂ ਉਸ ਵੇਲੇ ਉਹ ਮੁਲਕ ਦਾ ਸਭ ਤੋਂ ਤਾਕਤਵਰ ਬੰਦਾ ਸੀ ਜਿਹੜਾ ਇਹ ਸਭ ਕਰ ਸਕਦਾ ਸੀ, ਪਰ ਨਾ ਤਾਂ ਉਹਨੇ ਹਮਲਾ ਰੋਕਿਆ ਤੇ ਨਾ ਅਸਤੀਫਾ ਦਿੱਤਾ ਅਤੇ ਆਪਣੇ ਅਹੁਦੇ ਦਾ ਪੂਰੇ ਪੰਜ ਸਾਲ ਆਨੰਦ ਮਾਣਿਆ। ਹੁਣ ਗੱਲ ਕਰਦੇ ਹਾਂ ਨੰਬਰ ਇੱਕ ਦੀ। ਪੰਜਾਬ ਦੀ ਸਟੇਜ ਤੇ ਉੱਨੀ ਸੌ ਅਠੱਤਰ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸਿੱਖ ਵਿਰੋਧੀ ਸਾਜ਼ਿਸ਼ਾਂ ਨੇਪਰੇ ਚੜੀਆਂ, ਉਹਨਾਂ 'ਚ ਪ੍ਰਕਾਸ਼ ਸਿੰਘ ਬਾਦਲ ਦਾ ਹੱਥ ਸਾਬਤ ਹੋਇਆ ਸਾਹਮਣੇ ਆਉਂਦਾ ਹੈ। ਅੰਮ੍ਰਿਤਸਰ 'ਚ ਨਕਲੀ ਨਿਰੰਕਾਰੀਆਂ ਵੱਲੋਂ ਤੇਰਾਂ ਸਿੰਘਾਂ ਨੂੰ ਕਤਲ ਕਰਨ ਤੋਂ ਲੈ ਕੇ ਬਹਿਬਲ ਕਲਾਂ ਗੋਲੀਕਾਂਡ ਅਤੇ ਸਿਰਸੇ ਵਾਲੇ ਦੇ ਪ੍ਰੇਮੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਹੁਕਮਰਾਨੀ ਹੱਲਾਸ਼ੇਰੀ ਦੇਣ ਤੱਕ ਸਮੁੱਚਾ ਸਿੱਖ ਜਗਤ ਅਤੇ ਗੈਰ ਸਿੱਖਾਂ ਦੀਆਂ ਮੋਤਬਰ ਜਮਾਤਾਂ ਇਹ ਗੱਲ ਪੂਰੀ ਤਰ੍ਹਾਂ ਮੰਨਦੀਆਂ ਨੇ ਕਿ ਬਾਦਲ ਨੂੰ ਸਬੂਤਾਂ ਦੇ ਆਧਾਰ ਤੇ ਦੋਸ਼ੀ ਕਿਹਾ ਜਾ ਸਕਦਾ ਹੈ।